ਲੜਾਈ ਲੜਾਂਗੇ। ਤਾਂ ਮਾਂ ਵਿਚਾਰੀ ਕਹਿਣ ਲੱਗੀ, ਪੁੱਤ, ਮੇਰਾ ਇੱਕੋ ਹੀ ਮੁੰਡਾ ਸੀ, ਪੁਲਿਸ ਨੇ ਮਾਰ ਬੰਦ ਕਰਤਾ ਤੇ ਸਾਨੂੰ ਪੁਲਿਸ ਧਮਕਾ ਰਹੀ ਆ ਵੀ ਜੇ ਤੁਸੀਂ ਆਵਾਜ਼ ਚੱਕੀ ਕਿ ਨਹੀਂ ਆ। ਜਿਹੜਾ ਬੰਦਾ ਗੁਨਾਹ ਕਰਦਾ ਨਹੀਂ ਆ, ਜਿਹੜਾ ਬੰਦਾ ਗੁਨਾਹ ਕਰਦਾ ਉਸ ਬੰਦੇ ਲਈ ਅਦਾਲਤਾਂ ਬਣੀਆਂ ਨੇ, ਉਸ ਬੰਦੇ ਲਈ ਕਾਨੂੰਨ ਹੈ, ਜੱਜ ਬੈਠੇ ਆ, ਸਜ਼ਾਵਾਂ ਦਿੱਤੀਆਂ ਜਾ ਸਕਦੀਆਂ ਹੈ, ਜੱਜ ਬੈਠੇ ਆ, ਸਜ਼ਾਵਾਂ ਦਿੱਤੀਆਂ ਜਾ ਸਕਦੀਆਂ ਜਿਹੜੇ ਬੰਦੇ ਨੇ ਕੋਈ ਜਿਹੜੇ ਬੰਦੇ ਨੇ ਕੋਈ ਜੁਰਮ ਕੀਤਾ, ਗੁਨਾਹ ਕੀਤਾ। ਪੁਲਿਸ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਗੋਲੀਆਂ ਮਾਰ ਦਿਓ, ਮਾਰ ਦਿਓ? ਹਰ ਵਾਰੀ ਕੋਈ ਕਹਾਣੀ ਕਰਦੇ ਆ ਕਿ ਅਸੀਂ ਅਸਲਾ ਰਿਕਵਰ ਕਰਾਉਣ ਗਏ ਜੀ, ਸਾਡੇ ਦੇ ਨੇ ਗੋਲੀ ਚਲਾਤੀ, ਕਰਾਉਣ ਗਏ ਜੀ, ਸਾਡੇ ਦੇ ਨੇ ਗੋਲੀ ਚਲਾਤੀ, ਜਵਾਬੀ ਕਾਰਵਾਈ ਦੇ ਵਿੱਚ ਅਸੀਂ ਬੰਦੇ ਮਾਰ। ਬਾਹਾਂ ਤੱਕ ਵੀ ਗੱਲ ਪਹੁੰਚਾਉਂਦਾ ਉਲਟ ਸੁਲਟ, ਬਾਹਾਂ ਤੱਕ ਵੀ ਗੱਲ ਪਹੁੰਚਾਉਂਦਾ ਉਲਟ ਸੁਲਟ ਵੀ ਇਹਨਾਂ ਗੁੰਡਾਗਰਦੀ ਕੀਤੀ, ਧੱਕੇਸ਼ਾਹੀ ਕੀਤੀ ਤੇ ਇੱਥੇ ਆਪਣੀ ਪੁਲਿਸ ਕਿ ਚੱਕ ਲਿਓ। ਇੱਥੇ ਜੋ ਮੇਰੇ ਨਾਲ ਕੀਤਾ, ਰਾਤ ਨੂੰ ਨੌ ਵਜੇ ਟਾਈਮ ਹੈ, ਤਪੇ ਦੇ ਵਿੱਚ ਹਵੇ ਦਾ ਟਾਈਮ ਹੈ, ਉਸ ਤੋਂ ਬਾਅਦ ਜਾ ਕੇ ਹਵਾਲਾਤ ਚ ਬੰਦ ਕਰਦੇ ਆ ਤੇ ਮੇਰੀਆਂ ਫੋਟੋਆਂ ਖਿੱਚ ਕੇ ਭੇਜਦੇ ਆ ਐਸਪੀ ਨੂੰ ਵੀ ਆਹ ਚੱਕ ਲਿਆ ਕੇ ਬੰਦ ਕਰਤਾ। ਜੇ ਬੋਲਦੇ ਪਤਾ ਕੀ ਹੈ, ਉਹ ਬੁੱਚੜ ਪੁਣੇ ਵਾਲਾ ਹਾਸਾ ਹੱਸਦੇ ਆ, ਕਹਿੰਦੇ ਤੇਰੇ ਵਰਗੇ ਇੱਥੇ ਲਿਆ ਕੇ ਬੰਦ ਕਰਦੇ ਆ, ਤੜਕੇ ਲੋਕ ਮਿੰਨਤਾਂ ਕਰਦੇ ਆ, ਪੈਰੀਂ ਹੱਥ ਲਾਉਂਦੇ ਆ, ਨਾਲੇ ਪੈਸੇ ਦੇ ਕੇ ਖਹਿੜਾ ਛਡਾਉਂਦੇ ਆ। ਅੱਛਾ ਭਰਾਵੋ, ਕਿਉਂਕਿ ਆਪਾਂ ਜ਼ੁਲਮ ਸਹਿਣ ਦੇ ਆਦੀ ਹੋ ਗਏ। ਸੋ ਮੇਰਾ ਕੋਈ ਨਿੱਜੀ ਮਸਲਾ ਨਹੀਂ ਹੈ, ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਮੈਂ ਵੀ ਚੁੱਪ ਕਰ ਜਾਂਦਾ, ਮੈਨੂੰ ਵੀ ਸੁਨੇਹੇ ਲਾ ਰਹੇ ਸੀ, ਮੇਰੇ ਵੀ ਘਰੇ ਅਫਸਰ ਆਏ ਉਸ ਤੋਂ ਬਾਅਦ ਵੀ ਆਪਾਂ ਨਿਬੇੜ ਲੈਂਦੇ। ਨਹੀਂ, ਮੇਰਾ ਨਾਲ ਨਿਬੜ ਜੂ। ਮੈਂ ਪਿਛਲੇ ਦੋ ਸਾਲ ਤੋਂ ਰੌਲਾ ਪਾਉਂਦਾ ਆ ਰਿਹਾ ਵੀ ਇਹ ਝੂਠੇ ਪੁਲਿਸ ਮੁਕਾਬਲੇ ਬੰਦ ਹੋਣੇ ਚਾਹੀਦੇ, ਪਰ ਇਹ ਲਗਾਤਾਰ ਦਿਨੋਂ ਦਿਨ ਵੱਧ ਰਹੇ ਹੈ। ਉਹ ਸਿੱਖੋ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਨਸਲਕੁਸ਼ੀ ਕਰਨ ਕਿਵੇਂ ਕਰਨੀ ਹੈ, ਉਹਦਾ ਘਾਣ ਕਿਵੇਂ ਕਰਨਾ ਹੈ, ਉਹਨਾਂ ਨੂੰ ਕਤਲ ਕਿਵੇਂ ਕਰਨਾ ਹੈ, ਮਾਰਨਾ ਕਿਵੇਂ ਹੈ, ਇਹ ਸਾਰੇ ਗਰਾਊਂਡ ਤਿਆਰ ਕੀਤੇ ਜਾ ਰਹੇ ਹੈ। ਇਹ ਸਾਰਾ ਗੈਂਗਸਟਰਵਾਦ ਦਾ ਨਾਂ ਲੈ ਕੇ ਵੀ ਇਹ ਗੈਂਗਸਟਰਾਂ ਜੀ ਮਾਰਤਾ, ਇਹ ਤਸਕਰਾਂ ਜੀ ਮਾਰਤਾ, ਇਹ ਕਹਿਣਾ ਬਹੁਤ ਸੌਖਾ ਹੈ। ਜਾਂਦੇ ਆ ਭਾਈ ਯਾਰ ਕੀ ਲੈਣਾ ਹੈ? ਆਪਾਂ ਨੂੰ ਕੀ ਹੈ, ਆਪਾਂ ਆਪਣਾ ਬਚਾਅ ਕਰ ਲਓ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਘਰਾਂ 'ਚ ਬੈਠੇ ਬਚ ਜਾਓਗੇ? ਕੱਲਾ ਪੁਲਿਸ ਦਾ ਜ਼ਬਰ ਨਹੀਂ ਵੀ ਇਹ ਪੁਲਸੀਆ ਜ਼ਬਰ ਹੈ। ਤੁਹਾਨੂੰ ਮੈਂ ਕਹਾਣੀ ਸੁਣਾਉਣਾ ਹੈ। ਸੁਰਜੀਤ ਸਿੰਘ ਫੂਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਪ੍ਰਧਾਨ ਨੇ, ਚੇਅਰਮੈਨ ਨੇ। ਉਹਨਾਂ ਨੇ ਪਿਛਲੇ ਦਿਨ ਇੱਕ ਆਪਣੀ ਹੱਡ ਬੀਤੀ ਸੁਣਾਈ ਉੱਨੀ ਸੌ ਇਕਾਨਵੇਂ ਦੀ, ਕਿ ਉੱਨੀ ਸੌ ਇਕਾਨਵੇਂ ਦੇ ਵਿੱਚ ਤਿੰਨ ਮੁੰਡੇ ਮਾਰ ਕੇ ਲਿਆ ਕੇ, ਗੋਲੀਆਂ ਮਾਰ ਕੇ ਰਾਮਪੁਰੇ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਕਰਾਉਣ ਲਈ ਲਿਆਂਦੇ ਗਏ, ਮੋਰਚਰੀ ਦੇ ਵਿੱਚ ਰੱਖ ਦਿੱਤੇ ਗਏ।
ਸ਼ੇਅਰ ਕਰੋ ਭਰਾ।
ਤੜਕੇ ਜਦੋਂ ਡਾਕਟਰ ਪੋਸਟਮਾਰਟਮ ਕਰਨ ਲੱਗੇ ਨਾ, ਉਹਨਾਂ ਦੇ ਵਿੱਚੋਂ ਇੱਕ ਮੁੰਡਾ ਜਿਉਂਦਾ ਸੀ। ਡਾਕਟਰਾਂ ਨੂੰ ਪਤਾ ਲੱਗ ਗਿਆ ਕਿ ਮੁੰਡਾ ਜਿਉਂਦਾ ਹੈ। ਡਾਕਟਰਾਂ ਨੇ ਉਹਦਾ ਇਲਾਜ ਸ਼ੁਰੂ ਕਰਤਾ। ਤਾਂ ਉਸ ਵੇਲੇ ਦਾ ਐਸਪੀ ਸੀ ਜਾਂ ਐਸਐਸਪੀ ਸੀ ਕਾਹਲੋਂ, ਮੌਕੇ ਤੇ ਪਹੁੰਚਦਾ ਸਿਵਲ ਹਸਪਤਾਲ ਰਾਮਪੁਰੇ, ਤੇ ਉੱਥੇ ਐਸਐਮਓ ਲੱਗਿਆ ਹੁੰਦਾ ਹੈ ਡਾਕਟਰ ਜਾਗਰ ਸਿੰਘ। ਉਹਤੇ ਦਬਾਅ ਪਾਉਂਦੇ ਆ ਵੀ ਇਹਨੂੰ ਇੱਥੋਂ ਰੈਫਰ ਕਰ, ਅਸੀਂ ਲੈ ਕੇ ਜਾਣਾ ਹੈ। ਤਾਂ ਉਹਤੇ ਦਬਾਅ ਪਾ ਪਾ ਕੇ ਉਸ ਮੁੰਡੇ ਨੂੰ ਉੱਥੋਂ ਲੈ ਜਾਂਦੇ ਨੇ। ਦੁਬਾਰੇ ਗੋਲੀਆਂ ਮਾਰ ਕੇ ਲਿਆ ਕੇ ਮਾਰ ਕੇ ਫਿਰ ਉਸ ਡਾਕਟਰ ਨੂੰ ਕਹਿੰਦਾ ਵੀ ਹੁਣ ਇਹਦਾ ਪੋਸਟਮਾਰਟਮ ਕਰ। ਇਹ ਹਾਲਾਤ ਰਹੇ ਨੇ ਇੱਥੇ। ਆ ਨੌਜਵਾਨੋ, ਆਪਾਂ ਨੇ ਸੁਣੇ ਆ, ਆ ਬਜ਼ੁਰਗ ਬੈਠੇ ਆ ਜਿਨ੍ਹਾਂ ਨੇ ਹੰਢਾਇਆ ਜਾਂ ਦੇਖਿਆ। ਇਹ ਮਤ ਸੋਚੋ ਵੀ ਸਾਡਾ ਕੋਈ ਕਸੂਰ ਨਹੀਂ, ਆਪਾਂ ਨੂੰ ਕੀ ਹੈ, ਆਪਾਂ ਕੀ ਲੈਣਾ ਹੈ? ਆਪਾਂ ਤਾਂ ਕੈਨੇਡਾ ਜਾਣਾ, ਆਪਾਂ ਅਮਰੀਕਾ ਜਾਣਾ, ਆਪਾਂ ਤਾਂ ਲੜਦੇ ਨਹੀਂ, ਆਪਾਂ ਤਾਂ ਬਾਹਰ ਨਹੀਂ ਜਾਂਦੇ, ਆਪਾਂ ਸੰਘਰਸ਼ ਨਹੀਂ ਕਰਦੇ। ਨਾ ਕਰੋ ਸੰਘਰਸ਼, ਨਾ ਲੜੋ। ਆ ਤੁਹਾਡਾ ਮੁੱਖ ਮੰਤਰੀ ਜਿਹੜਾ ਬੈਂਤਾ ਬੁੱਚੜ, ਜਿਹੜਾ ਜ਼ਕਰੀਆ ਖਾਨ ਬਣ ਚੁੱਕਿਆ ਹੈ, ਇਹ ਪਤਾ ਹੱਥ ਨੇ ਕੀ ਕਹਿੰਦਾ ਡੀਜੀਪੀ ਨੂੰ? ਰਿਪੋਰਟ ਪੁੱਛਦਾ, ਰਿਪੋਰਟ ਵੀ ਅੱਜ ਕਿੰਨੇ ਭੜਕਾਤੇ। ਪੰਜਾਬ ਪੁਲਿਸ ਨੂੰ ਟਾਸਕ ਦਿੰਦੇ ਨੇ ਵੀ ਅੱਜ ਇੰਨੇ ਮਾਰਨੇ ਆ, ਇੰਨੇ ਫੱਟੜ ਕਰਨੇ ਆ, ਇੰਨਿਆਂ ਦੇ ਕੰਧਾਂ ਕੋਲੇ ਢਾਉਣੇ ਆ ਨਸ਼ਿਆਂ ਦੇ ਬਹਾਨੇ ਬਣਾ ਕੇ। ਹੱਥ ਨੇ ਡੱਕਿਆ ਹੋਇਆ ਦਾਰੂ ਦਾ। ਭਗਵੰਤ ਮਾਨ ਪੁੱਛਦਾ ਵੀ ਦੱਸੋ, ਮੈਂ ਗਿਣਤੀ ਕਰਾਓ, ਕਿੰਨੇ ਮਾਰੇ ਆ, ਕਿੰਨੇ ਫੱਟੜ ਕੀਤੇ ਆ। ਇਹ ਕੀ ਜੁਰਮ ਘਟ ਗਿਆ? ਉਹ ਅਬੋਹਰ ਦੇ ਵਿੱਚ ਇੱਕ ਉਹ ਵਿਚਾਰਾ ਮਾਰਦਾ ਸ਼ਰੀਫ ਬੰਦਾ ਕੱਪੜਿਆਂ ਵਾਲਾ, ਪਤਾ ਕੀ ਮਸ਼ਹੂਰ ਸੀਗਾ ਉਹ ਬੜਾ ਕੱਪੜਿਆਂ ਦਾ ਵਿੱਚ ਵੇਅਰ ਬੈਲ ਵਾਲਾ, ਉਹ ਬੜੀਆਂ ਉਹਦਾ ਗੀਤਾਂ ਗੂਤਾਂ 'ਚ ਵੀ ਜ਼ਿਕਰ ਆਇਆ। ਉਹ ਸੰਜੇ ਵਰਮਾ, ਉਹ ਮਾਰਦਾ ਵਿਚਾਰਾ। ਮਾਰਿਆ, ਮਾਰਨ ਤੋਂ ਬਾਅਦ ਜ਼ਿੰਮੇਵਾਰੀ ਕਿਹਨੇ ਲਈ ਹੈ? ਜ਼ਿੰਮੇਵਾਰੀ ਕਿਹੜੇ ਗਰੁੱਪ ਨੇ ਲਈ ਹੈ? ਲਾਰੈਂਸ ਬਿਸ਼ਨੋਈ ਦੇ ਗਰੁੱਪ ਨੇ। ਉਹ ਕਿੱਥੇ ਬੈਠਾ ਬਈ? ਸਾਬਰਮਤੀ ਜੇਲ੍ਹ ਦੇ ਵਿੱਚ ਬੈਠਾ, ਗੁਜਰਾਤ ਦੇ ਵਿੱਚ। ਕਿਹਦੀ ਪੁਸਤਕ ਬਣਾਈ ਹੈ? ਬੀਜੇਪੀ ਦੀ। ਉਹਦੇ ਲਈ ਵੱਖਰਾ ਕਾਨੂੰਨ ਬਣਾਇਆ ਗਿਆ ਵੀ ਜੇ ਕਿਸੇ ਸੂਬੇ ਦੀ ਪੁਲਿਸ ਨੇ ਕੋਈ ਪੁੱਛਗਿੱਛ ਕਰਨੀ ਆ ਕੇ ਲਾਰੈਂਸ ਬਿਸ਼ਨੋਈ ਤੋਂ ਕਿ ਦੇ ਸੰਬੰਧ 'ਚ, ਤਾਂ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ, ਉਹਨੂੰ ਰਿਮਾਂਡ ਤੇ ਨਹੀਂ ਲਿਜਾ ਸਕਦੇ।
ਇਹੋ ਜਿਹੇ ਬੈਠੇ ਬੰਦਿਆਂ ਨੇ ਯਾਰ ਹਜ਼ਾਰਾਂ ਸੈਂਕੜੇ ਬੰਦੇ ਸਾਡੇ ਪੰਜਾਬ 'ਚ ਮਰਵਾਤੇ ਤੇ ਰੋਜ਼ ਫਿਰੌਤੀਆਂ ਦੇ ਸੁਨੇਹੇ ਫੋਨ ਆ ਰਹੇ ਆ, ਦਸ ਲੱਖ ਦੇ ਦਿਓ, ਵੀਹ ਲੱਖ ਦੇ ਦਿਓ, ਤੀਹ ਲੱਖ ਦੇ ਦਿਓ। ਉਹਨਾਂ ਬੰਦਿਆਂ ਨੂੰ ਤੁਸੀਂ ਜਮਾਈ ਬਣਾ ਕੇ ਰੱਖਿਆ ਹੋਇਆ ਜੇਲ੍ਹਾਂ ਦੇ ਵਿੱਚ। ਇੱਥੇ ਉਹੋ ਜਿਹੇ ਬੰਦਿਆਂ ਦੀਆਂ ਤੁਹਾਡੇ ਪੁਲਿਸ ਥਾਣਿਆਂ ਦੇ ਵਿੱਚ, ਤੁਹਾਡੇ ਸੀਆਈ ਦੇ ਦਫ਼ਤਰਾਂ ਦੇ ਵਿੱਚ ਇੰਟਰਵਿਊਆਂ ਹੋ ਜਾਂਦੀਆਂ ਨੇ। ਜਿਹੜੇ ਇੰਟਰਵਿਊ ਕਰਾਉਣ ਵਾਲੇ ਤੁਹਾਡੇ ਅਫਸਰ ਹੈ, ਹੁਣ ਤੱਕ ਫੜੇ ਗਏ? ਤੇ ਇਹ ਉਹਨਾਂ ਗੈਂਗਸਟਰਵਾਦ ਦੀ ਆੜ ਦੇ ਵਿੱਚ ਆਪਦੇ ਸਟਾਫ ਵਧਾਉਣ ਦੇ ਮਾਰੇ, ਆਪਦੀਆਂ ਫੀਸੀਆਂ ਵਧਾਉਣ ਦੇ ਮਾਰੇ ਸਾਡੇ ਮੁੰਡਿਆਂ ਨੂੰ ਮਾਰ ਰਿਹਾ ਚੱਕ ਚੱਕ ਮੁਕਾਬਲਿਆਂ ਦੇ ਵਿੱਚ ਨੰਬਰ ਪੂਰੇ ਕਰ ਰਿਹਾ, ਲੋਕਾਂ ਦੀਆਂ ਅੱਖਾਂ ਠੰਡੀਆਂ ਕਰ ਰਿਹਾ। ਦੇਖੋ ਜੀ, ਆਹ ਜੁਰਮ ਹੋਇਆ ਸੀ, ਬੰਦੇ ਮਾਰਤੇ, ਆਹ ਜੁਰਮ ਹੋਇਆ, ਬੰਦੇ ਮਾਰਤੇ। ਆਪਾਂ ਚੁੱਪ ਕਰਕੇ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਹੇ ਆ ਪੰਜਾਬ ਦੇ ਲੋਕ। ਆ ਚੜਿਆ ਤੁਰਿਆ ਆਉਂਦਾ ਭਾਂਤਾ ਚੜਿਆ ਉਹ ਦਿੱਲੀ ਦਾ ਕੇਜਰੀਵਾਲ, ਤੁਹਾਡੀਆਂ ਜ਼ਮੀਨਾਂ ਖੋਹਣ ਆ ਰਿਹਾ ਲੈਂਡ ਪੂਲਿੰਗ ਨੀਤੀ ਦੇ ਤਹਿਤ। ਰੋਜ਼ ਬਿਆਨ ਦਿੰਦਾ ਕਿ ਲੋਕਾਂ ਦੀ ਜ਼ਮੀਨ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਲਈ ਜਾਊਗੀ। ਆ ਵਾਲਿਓ ਪਿੰਡ ਸਮਰਾਲੇ ਕੋਲੇ ਇੱਕ ਮੁੰਡੇ ਨੇ ਫੋਨ ਕੀਤਾ, ਕਹਿੰਦਾ ਬਾਈ ਤੈਨੂੰ ਪਿੰਡ ਬੁਲਾਉਣਾ, ਸਾਡੀ ਜ਼ਮੀਨ ਐਕਵਾਇਰ ਕਰਨ ਆ ਗਏ। ਐਸਡੀਐਮ ਆਇਆ ਪਿੰਡ, ਕੀ ਕਹਿੰਦਾ? ਤੁਹਾਡੀ ਢਾਈ ਸੌ ਏਕੜ ਜ਼ਮੀਨ ਐਕਵਾਇਰ ਕਰਨੀ ਹੈ। ਲੋਕ ਕਹਿੰਦੇ ਅਸੀਂ ਜ਼ਮੀਨ ਨਹੀਂ ਦੇਣੀ। ਭਗਵੰਤ ਕਹਿੰਦਾ, ਮੁੱਖ ਮੰਤਰੀ ਕਹਿੰਦਾ ਕਿ ਲੋਕਾਂ ਦੀ ਸਹਿਮਤੀ ਬਿਨਾਂ ਜ਼ਮੀਨ ਨਹੀਂ ਲਵਾਂਗੇ। ਤਾਂ ਐਸਡੀਐਮ ਭਰਾਵੋ ਗਲਾਡਾ ਦੀ ਐਡੀ ਚਿੱਠੀ ਕੱਢ ਕੇ ਖੜ ਜਾਂਦਾ ਹੈ, ਕਹਿੰਦਾ ਚਿੱਠੀ ਪੜ੍ਹ ਲਓ, ਕਿਤੇ ਵੀ ਨਹੀਂ ਲਿਖਿਆ ਹੋਇਆ ਚਿੱਠੀ ਦੇ ਵਿੱਚ ਵੀ ਜਦੋਂ ਸਰਕਾਰ ਨੇ ਜ਼ਮੀਨ ਐਕਵਾਇਰ ਕਰਨੀ ਹੈ ਤੁਹਾਡੀ ਸਹਿਮਤੀ ਦੀ ਲੋੜ ਹੈ। ਕਹਿੰਦਾ ਬਾਈ ਸਾਡੀ ਸਾਰੀ ਜ਼ਮੀਨ ਦੇ ਉੱਤੇ ਸਰਕਾਰ ਨੇ ਪਾਬੰਦੀ ਲਾਤੀ, ਅਸੀਂ ਨਾ ਲੈ ਸਕਦੇ ਆ ਨਾ ਵੇਚ ਸਕਦੇ ਆ, ਨਾ ਇਹਤੇ ਕੋਈ ਲੋਨ ਲੈ ਸਕਦੇ ਆ, ਨਾ ਕੋਈ ਲਿਮਟ ਬਣਾ ਸਕਦੇ ਆ। ਬਹੁਤੇ ਲੋਕਾਂ ਦੇ ਹੱਥ ਲੱਖਾਂ ਏਕੜ ਜ਼ਮੀਨ ਤੁਹਾਡੀ ਐਕਵਾਇਰ ਕੀਤੀ ਜਾਣੀ ਆ, ਲੱਖਾਂ ਏਕੜ ਪੰਜਾਬ ਦੇ ਵਿੱਚ। ਕਦੋਂ ਉੱਠੋਗੇ ਯਾਰ? ਹੁਣ ਤਾਂ ਜਮਾਂ ਸਾਹ ਜਿਹੜਾ ਤੁਹਾਡੇ ਉਹ ਨੱਕ 'ਚ ਆ ਗਿਆ। ਆਪਾਂ ਹਲੇ ਵੀ ਬੈਠੇ ਆ। ਇਹ ਗੱਲ ਮੇਰੀ ਯਾਦ ਰੱਖਿਓ, ਜੇ ਆਈਂ ਬੈਠੇ ਰਹੇ ਨਾ, ਨਾ ਬੋਲੇ ਤਾਂ ਸਾਨੂੰ ਘਰਾਂ ਚੋਂ ਕੱਢ ਕੇ ਮਾਰਨਗੇ। ਮੇਰੀ ਗੱਲ ਚੇਤੇ ਰੱਖਿਓ। ਆਹ ਗਿਆਰਾਂ ਤਰੀਕ ਨੂੰ, ਗਿਆਰਾਂ ਜੁਲਾਈ ਨੂੰ ਵਿਸ਼ਵ ਆਬਾਦੀ ਦਿਹਾੜਾ ਹੁੰਦਾ ਹੈ। ਇੱਥੇ ਮੁਸਲਮਾਨਾਂ ਦੀ ਗਿਣਤੀ ਕਿੰਨੀ ਵੱਧਦੀ ਹੈ? ਅੰਕੜੇ ਦੱਸਦੇ ਆ ਪਿਛਲੇ ਦਸ ਸਾਲ ਦੇ ਵੀਹ ਪਰਸੈਂਟ। ਹਿੰਦੂ ਦੀ ਗਿਣਤੀ ਕਿੰਨੀ ਵੱਧਦੀ ਹੈ? ਬਾਰਾਂ ਪਰਸੈਂਟ। ਈਸਾਈਆਂ ਦੀ ਗਿਣਤੀ ਕਿੰਨੀ ਵੱਧਦੀ ਹੈ? ਦੋ ਪਰਸੈਂਟ ਤੋਂ ਸੱਤ ਪਰਸੈਂਟ। ਸਿੱਖਾਂ ਦੀ ਵੱਧਦੀ ਨਹੀਂ, ਘਟਦੀ ਹੈ।
ਸਾਡੇ ਕੱਲੇ ਕੱਲੇ ਜਵਾਕ ਕੋਈ ਚਿੱਟੇ ਨੇ ਖਾ ਲਏ ਆ, ਕੋਈ ਝੂਠੇ ਮੁਕਾਬਲਿਆਂ 'ਚ ਮਾਰ ਦੇਣੇ ਆ, ਕੁਛ ਮਾਰਦੇ, ਕੁਛ ਬਾਹਰਲੇ ਮੁਲਕਾਂ ਨੂੰ ਚਲੇ ਗਏ। ਢਾਈ ਕਰੋੜ ਆਬਾਦੀ ਸੀ ਪੰਜਾਬ ਦੀ, ਢਾਈ ਕਰੋੜ, ਤੇ ਹੁਣ ਦੇ ਅੰਕੜੇ ਦੱਸਦੇ ਆ ਕਿ ਪੰਜਾਬ ਦੀ ਆਬਾਦੀ ਸਾਢੇ ਤਿੰਨ ਕਰੋੜ ਹੋ ਗਈ। ਉਹ ਜਿਹੜਾ ਕਰੋੜ ਬੰਦਾ ਵੱਧ ਗਿਆ, ਕਿੱਥੋਂ ਆਇਆ? ਸੋਚਿਆ ਕਦੇ? ਤੁਹਾਡੀ ਡੈਮੋਗ੍ਰਾਫੀ ਬਦਲਤੀ, ਤੁਹਾਡੀ ਭੂਗੋਲਿਕ ਸਥਿਤੀ ਬਦਲਤੀ ਪੰਜਾਬ ਦੀ। ਲਿਆ ਲਿਆ ਕੇ ਬਾਹਰਲੇ ਸੂਬਿਆਂ ਤੋਂ ਇੱਥੇ ਵੋਟਾਂ ਬਣਾਤੀਆਂ ਬੰਦਿਆਂ ਦੀਆਂ। ਇੱਥੇ ਮਰਾਠੇ ਲੋਕ ਆਪਣੀ ਬੋਲੀ, ਆਪਣੇ ਵਿਰਸੇ ਲਈ ਲੜ ਰਹੇ ਆ, ਇੱਥੇ ਗੁਜਰਾਤੀ ਲੋਕ ਲੜ ਰਹੇ ਆ, ਦੱਖਣੀ ਲੋਕ ਲੜ ਰਹੇ ਆ, ਬੰਗਾਲੀ ਲੋਕ ਲੜ ਰਹੇ ਆ, ਪਰ ਆਪਾਂ ਆਪਾਂ ਕਿੱਥੇ ਖੜੇ ਆ? ਅਸੀਂ ਕਿਸੇ ਦੇ ਵਿਰੋਧ ਨਹੀਂ ਹੈ। ਕੋਈ ਕੰਮ ਕਰਨ ਆਉਂਦਾ, ਜੀ ਸਦਕੇ ਪੰਜਾਬ 'ਚ ਕੰਮ ਕਰੇ। ਸਾਡੇ ਲੋਕ ਵੀ ਬਾਹਰ ਜਾਂਦੇ ਆ। ਕੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਵਾਹੀਯੋਗ ਜ਼ਮੀਨ ਹੈ, ਐਗਰੀਕਲਚਰ।